ਸਾਨੂੰ ਜੋ ਵੀ ਰਾਤ ਦੀਆਂ ਖਬਰਾਂ ਮਿਲ ਰਹੀਆਂ ਸੀਗੇ ਕਿ ਜਾਅਲੀ ਆਧਾਰ ਕਾਰਡ ਜਾਂ ਵੋਟਰ ਕਾਰਡ ਬਣਾਏ ਗਏ ਆ ਤੇ ਉਹਨਾਂ ਉੱਪਰ ਜਿਹੜੀਆਂ ਵੋਟਾਂ ਭੁਗਤਾਈਆਂ ਜਾਣਗੀਆਂ, ਤੇ ਤੇ ਇਹ Jaspal Singh son of Balkar Singh, voter ਸੂਚੀ ਦੇ ਉੱਤੇ ਇਹਨਾਂ ਦਾ ਬਾਈ ਨੰਬਰ ਆ ਜੀ, ਤੇ ਤਿੰਨ ਨੰਬਰ ਵਾਰਡ ਦੇ ਵਿੱਚੋਂ ਸੱਤ ਨੰਬਰ ਬੂਥ ਦੇ ਉੱਤੇ ਜਿਹੜੀ ਇਹ ਵੋਟ ਭੁਗਤਾਉਣ ਆਏ ਸੀ, ਇੱਕ ਇਹਨਾਂ ਦੇ ਪੈ ਚੁੱਕੀ ਆ। ਤੇ ਇਹ ਵੋਟ ਪਾਉਣ ਆਇਆ ਜਦੋਂ ਉੱਥੇ, ਤੇ ਉੱਥੇ ਜਦੋਂ ਇਹਨੂੰ ਵੈਰੀਫਾਈ ਕੀਤਾ ਤੇ ਉਸ ਤੋਂ ਬਾਅਦ ਇਹ ਭੱਜਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਆ, ਪਰ ਅਸੀਂ ਉਹਨਾਂ ਨੂੰ ਫੜ ਲਿਆ ਤੇ ਹੁਣ ਪੁਲਿਸ ਦੇ ਹਵਾਲੇ ਕਰ ਦਿੱਤਾ ਵਾ। ਪੁਲਿਸ ਜਿਹੜੀ
ਪੋਲਿੰਗ ਏਜੰਟ ਜਿਹੜੇ ਬੈਠੇ ਆ, ਉਹਨਾਂ ਨੇ ਕੀ ਵੇਖਿਆ ਵਾ?
ਉਹਨਾਂ ਨੇ ਵੇਖਿਆ ਵੀ ਨਹੀਂ, ਉਹ ਤਾਂ ਕੱਟੀ ਆ ਵੋਟ ਜੀ।
ਨਹੀਂ, ਪਹਿਲੇ ਵੋਟ ਪਾ ਗਏ ਤੁਸੀਂ?
ਨਹੀਂ ਨਹੀਂ, ਹਲੇ ਆਇਆ ਹੀ ਆ ਮੈਂ ਪਾਉਣ।
ਕਿੱਥੋਂ ਆਏ ਬਾਈ?
ਹਾਂ,
ਕਿੱਥੋਂ ਆਏ? ਕਿਹੜੇ ਇਲਾਕੇ? ਕਿਹੜਾ ਇਲਾਕਾ ਆਪਣਾ?
ਕਿਹੜਾ ਇਲਾਕਾ? tarn taran ਹੀ।
ਕਿਹੜੀ ਜਗ੍ਹਾ?
ਨਹੀਂ, ਇਹ ਵੇਖ ਕੇ
ਰਣਜੀਤ ਐਵਨਿਊ, ਰਣਜੀਤ ਐਵਨਿਊ ਤੋਂ।
ਨੰਬਰ ਬੂਥ ਦੇ ਵਿੱਚ ਸੱਤ ਨੰਬਰ ਬੂਥ।
ਨਹੀਂ, ਕਿੱਥੋਂ ਆਏ ਜੇ? ਉਹ ਇੱਕ ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਯਾਰ ਭਾਜੀ, ਇੱਕ ਮਿੰਟ ਯਾਰ, ਕਿਹੜੀ ਕਿਹੜੀ ਐਵਨਿਊ ਤੋਂ ਆਏ ਜੇ?
ਸਰ, ਭਾਜੀ।
ਰਣਜੀਤ ਐਵਨਿਊ।
ਤੁਸੀਂ ਪਰੇ ਜਾਓ।
ਹੈ, ਬੋਲੋ ਭਾਜੀ, ਕਿੱਥੋਂ ਆਏ ਜੇ?
ਨਾ ਵੇ ਜੋ ਤੁਹਾਡੇ ਸਾਹਮਣੇ।
ਨਾ ਦੱਸੋ ਭਾਈ।
ਆਪਣਾ ਨਹੀਂ ਪਤਾ ਕੋਈ ਇਲੈਕਸ਼ਨ ਕਿੱਥੇ ਰਹਿਣਾ।
ਇਹ ਕਿੰਨੇ ਨੰਬਰ ਵਾਰਡ ਦੀ ਇਲੈਕਸ਼ਨ ਹੁੰਦੀ ਆ?
ਪੁੱਛ ਲਓ,
ਇਹ ਕਿੰਨੇ ਵਾਰਡ ਦੀ ਇਲੈਕਸ਼ਨ ਹੋਣੀ ਹੈ?
ਭਾਜੀ, ਕਿੱਥੇ, ਕੀ ਨਾਂ ਤੁਹਾਡਾ?
ਮੇਰਾ ਵੇ ਜੋ ਨਾਂ ਲਿਖਿਆ ਵੀਰ ਜੀ।
ਉਹ ਭਾਈ, ਤੁਹਾਨੂੰ ਨਾਂ ਕੀ ਹੈ?
ਆਵੇ ਜੀ।
ਨਾਂ ਕੀ ਵੀਰ, ਨਾਂ ਕੀ ਆਪਣਾ?
ਕਿੱਥੇ ਆ?
ਤੁਹਾਡੇ ਆਇਡੈਂਟੀ ਕਾਰਡ ਕਿੱਥੇ ਆ?
ਆਇਡੈਂਟੀ ਕਾਰਡ ਉਹਨਾਂ ਦਿੱਤਾ ਹੀ।
ਆਧਾਰ ਕਾਰਡ ਕਿੱਥੇ ਤੁਹਾਡਾ?
ਆਧਾਰ ਕਾਰਡ ਕਿੱਥੇ ਤੁਹਾਡਾ?
ਦਿੱਤਾ ਹੀ ਨਹੀਂ।
ਉਹ ਪਰਚੀ ਦੇ
ਵਾਰਡ ਕਿਹੜੀ ਤੁਹਾਡੀ? ਤੁਹਾਡੀ ਵਾਰਡ ਕਿਹੜੀ ਆ?
ਤੁਹਾਨੂੰ ਭੇਜਿਆ ਕਿਹਨਾਂ ਨੇ? ਭੇਜਿਆ ਕਿਹਨਾਂ ਨੇ ਤੁਹਾਨੂੰ?
ਤੁਹਾਨੂੰ ਵੋਟ ਪਾਉਣ ਵਾਸਤੇ ਘੱਲਿਆ ਕਿਹਨਾਂ ਨੇ?
ਕਿਹਨਾਂ ਨੇ ਭੇਜਿਆ ਤੁਹਾਨੂੰ?
ਕਿਹੜੀ ਪਾਰਟੀ ਨੇ?
ਵੋਟ ਤੇ ਹੁੰਦੇ ਆ।
ਕਿਹਨਾਂ ਨੇ ਕਿਹਨਾਂ ਨੇ ਭੇਜਿਆ ਤੇ ਕੀ ਨਾਂ?
ਆ ਜਿਹੜਾ ਪਰਚੀ ਤੇ ਲਿਖਿਆ ਵੀਰ।
ਨਹੀਂ ਨਹੀਂ, ਤੇਰਾ ਆਪਦਾ ਨਾਂ ਨਹੀਂ ਪਤਾ ਤੈਨੂੰ?
ਪਰਚੀ ਤੈਨੂੰ ਕਿਸੇ ਨੇ ਫੜਾਤੀ ਹੋਊ, ਤੂੰ ਮੂੰਹ ਚੁੱਕ ਕੇ ਵੋਟ ਪਾਉਣ ਆ ਗਿਆ।
ਹੈ ਜਸਪਾਲ ਸਿੰਘ।
ਆਪਣਾ ਕਿਹੜੀ ਐਵਨਿਊ, ਕਿਹੜੀ ਐਵਨਿਊ ਕਿਹੜੀ ਆ?
ਭਾਜੀ, ਕਿਹੜੀ ਵਾਰਡ ਹੈ? ਇੱਕ ਮਿੰਟ। ਜਸਪਾਲ ਸਿੰਘ ਦਾ ਸਨ ਆਫ ਕੀ ਆ? ਭਾਜੀ, ਕਿਹੜੀ ਵਾਰਡ 'ਚ ਵੋਟ ਪਾਉਣ ਆਏ ਜੀ?
ਆਵੇ ਜੋ
ਉਹ ਭਾਜੀ, ਇੱਥੇ ਕਾਰਵਾਈ ਬਣਦੀ ਕਰਵਾਓ ਜਿਹੜੀ ਬਣਦੀ ਆ।
ਉਹ ਇੱਕ ਮਿੰਟ।
ਇਹਦੀ ਵੋਟ ਹੀ ਨਹੀਂ ਹੈਗੀ।
ਇਹਦੀ ਵੋਟ ਨਹੀਂ ਹੈਗੀ ਇੱਥੇ।
ਕਿਹੜਾ ਇਹ ਵਾਰਡ ਸੀ ਤੇ ਕੀ ਗੱਲਬਾਤ ਹੋਈ ਆ?
ਮੇਰਾ ਨਾਮ ਜਾਦਵਿੰਦਰ ਸਿੰਘ ਚਾਹਲ ਆ, ਮੇਰੇ ਵਾਈਫ ਆਜ਼ਾਦ ਉਮੀਦਵਾਰ ਵਜੋਂ ਖੜੇ ਨੇ ਜਤਿੰਦਰ ਕੌਰ ਚਾਹਲ ਜੀ। ਪਰ ਸਾਨੂੰ ਜੋ ਵੀ ਰਾਤ ਦੀਆਂ ਖਬਰਾਂ ਮਿਲ ਰਹੀਆਂ ਸੀਗੇ ਕਿ ਜਾਅਲੀ ਆਧਾਰ ਕਾਰਡ ਜਾਂ ਵੋਟਰ ਕਾਰਡ ਬਣਾਏ ਗਏ ਆ ਤੇ ਉਹਨਾਂ ਉੱਪਰ ਜਿਹੜੀਆਂ ਵੋਟਾਂ ਭੁਗਤਾਈਆਂ ਜਾਣਗੀਆਂ, ਤੇ ਸਾਡੇ ਸ਼ਹਿਰ ਦੇ ਵਿੱਚ ਆਊਟਸਾਈਡਰ ਜਿਹੜੇ ਉਹ ਵੱਧ ਤੋਂ ਵੱਧ ਆਣ ਕੇ ਜਿਹੜੇ ਉੱਥੇ ਖੜੇ ਨੇ। ਸਾਡੀ ਵਾਰਡ ਦੇ ਜਿੰਨੇ ਵੀ ਸਾਡੇ ਵੋਟਰ ਨੇ, ਸਾਨੂੰ ਸਾਰਿਆਂ ਬਾਰੇ ਪੂਰੀ ਜਾਣਕਾਰੀ ਹੈ ਜੀ, ਪੂਰੇ ਅਸੀਂ ਉਹਨਾਂ ਨੂੰ ਪਛਾਣਦੇ ਹਾਂ। ਤੇ ਇਹ Jaspal Singh son of Balkar Singh, voter ਸੂਚੀ ਦੇ ਉੱਤੇ ਇਹਨਾਂ ਦਾ ਬਾਈ ਨੰਬਰ ਆ ਜੀ, ਤੇ ਤਿੰਨ ਨੰਬਰ ਵਾਰਡ ਦੇ ਵਿੱਚੋਂ ਸੱਤ ਨੰਬਰ ਬੂਥ ਦੇ ਉੱਤੇ ਜਿਹੜੀ ਇਹ ਵੋਟ ਭੁਗਤਾਉਣ ਆਏ ਸੀ, ਇੱਕ ਇਹਨਾਂ ਦੇ ਨਾਲ ਹੋਰ ਸੀਗਾ ਜੀ, ਪਰ ਉਹ ਬੰਦਾ ਭੱਜ ਚੁੱਕਾ ਵਾ ਤੇ ਇਹਨਾਂ ਦੀ ਵੋਟ ਪਹਿਲਾਂ ਹੀ ਪੈ ਚੁੱਕੀ ਆ। ਤੇ ਇਹ ਵੋਟ ਪਾਉਣ ਆਇਆ ਜਦੋਂ ਉੱਥੇ, ਤੇ ਉੱਥੇ ਜਦੋਂ ਇਹਨੂੰ ਵੈਰੀਫਾਈ ਕੀਤਾ ਤੇ ਉਸ ਤੋਂ ਬਾਅਦ ਇਹ ਭੱਜਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਆ, ਪਰ ਅਸੀਂ ਉਹਨਾਂ ਨੂੰ ਫੜ ਲਿਆ ਤੇ ਹੁਣ ਪੁਲਿਸ ਦੇ ਹਵਾਲੇ ਕਰ ਦਿੱਤਾ ਵਾ। ਪੁਲਿਸ ਜਿਹੜੀ ਉਹ ਆਪਣੀ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਉਹ ਜ਼ਰੂਰ ਕਰੂ।
ਇਹ ਆਪਣਾ ਐਡਰੈਸ ਦੱਸ ਦਿਓ ਰਣਜੀਤ ਐਵਨਿਊ ਦਾ।
ਰਣਜੀਤ ਐਵਨਿਊ ਕਹਿੰਦਾ ਇਹ।
ਹਾਂਜੀ, ਇਹ ਰਣਜੀਤ ਐਵਨਿਊ ਦੱਸੀ ਜਾ ਰਿਹਾ ਜੀ, ਇਹਨੂੰ ਦੀਪ ਐਵਨਿਊ ਦਾ ਵੀ ਨਹੀਂ ਪਤਾ, ਤੇ ਪਰ ਸੱਤ ਨੰਬਰ ਬੂਥ ਦੇ ਵਿੱਚ ਜਿਹੜਾ ਵਾ ਉਹ ਦੀਪ ਐਵਨਿਊ ਹੈ ਹੀ ਨਹੀਂਗਾ ਜੀ।
ਅਸਲੀ ਕੀ ਦੀਪ ਐਵਨਿਊ ਆ?
ਹਾਂਜੀ, ਦੀਪ ਐਵਨਿਊ ਆ ਜੀ।
ਤੇ ਇਹ ਰਣਜੀਤ ਐਵਨਿਊ ਦੱਸੋ।
ਬਿਲਕੁਲ ਜੀ, ਬਿਲਕੁਲ।
ਜਿਹੜੀ ਵੋਟ ਪੋਲ ਕਰਨ ਆਇਆ ਕਿਸੇ ਦੀ, ਇਹ ਕੀ ਐਨ ਆਰ ਆਈ ਨੇ ਜਾਂ ਡੈਥ ਕੇਸ ਸੀਗਾ?
ਵੇਖੋ ਜੀ, ਇਹ ਤੇ ਅਸੀਂ ਨਹੀਂ ਵੇਖਿਆ ਵੀ, ਪਰ ਉਹ ਵੋਟ ਪਾ ਚੁੱਕੇ ਆ, ਪਰ ਉਹ ਹੈਗੇ ਆ ਇੱਥੇ, ਉਹਨਾਂ ਦੀ ਵੋਟ ਜਿਹੜੀ ਉਹ ਦੁਬਾਰਾ ਪਾਉਣ ਆ ਰਿਹਾ ਵਾ, ਪਰ ਉਹ ਪਹਿਲਾਂ ਵੋਟ ਭੁਗਤਾ ਚੁੱਕੇ ਆ ਜੀ।
ਕੀ ਮੰਗ ਕਰਦੇ ਤੁਸੀਂ ਅੱਗੇ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਪ੍ਰਸ਼ਾਸਨ ਤੋਂ ਵੱਧ ਤੋਂ ਵੱਧ ਸਾਡਾ ਸਾਥ ਦਿੱਤਾ ਜਾਵੇ। ਅਸੀਂ ਇਹੀ ਮ- ਮੰਗ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਸਾਡਾ ਸਾਥ ਦਿੱਤਾ ਜਾਵੇ, ਜਿੰਨੇ ਵੀ ਵੱਧ ਤੋਂ ਵੱਧ ਇੱਥੇ ਫੋਰਸ ਲਗਾਈ ਜਾਵੇ ਤਾਂ ਕਿ ਸਾਡੇ ਨਾਲ ਕੋਈ ਇਦਾਂ ਦਾ ਧੱਕਾ ਨਾ ਹੋ ਸਕੇ ਜੀ।
ਹੈ ਹੀ ਉਹ ਕੋਈ ਐਲੀਗੇਸ਼ਨ ਲਗਾ ਰਹੇ ਕਿ ਜਾਅਲੀ ਵੋਟ ਦਾ ਕੁਝ ਹੈ ਮੈਡਮ ਇਹਦਾ?
ਮੈਡਮ, ਆਪਣਾ ਨਾਮ ਤੱਕ ਨਹੀਂ ਉਹਨੂੰ ਪਤਾ ਸੀ।
ਨਹੀਂ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਉਹਨੂੰ ਲੈ ਗਏ ਹਾਂ ਅਸੀਂ ਆਪਣੇ ਪੁਲਿਸ ਸਟੇਸ਼ਨ, ਉੱਥੋਂ ਵੈਰੀਫਾਈ ਹੋ ਕੇ ਜੋ ਵੀ ਅੱਗੇ ਹੋਏਗਾ, ਫਿਰ ਉਸ ਹਿਸਾਬ ਦਾ ਆਪਾਂ ਕਾਰਵਾਈ ਕਰਾਂਗੇ।